ਅਸੀਂ ਵੱਧ ਤੋਂ ਵੱਧ ਲੀਡ ਦੇ ਨਾਲ ਜਿੱਤਾਂਗੇ ਪਿੰਡ 'ਚ।
ਕੋਈ ਨੀ, ਕਿੰਨਾ ਦੂਰ ਤਾਂ ਹੈ ਨਹੀਂ ਬੜਾ, ਅੱਜ 20 ਹੈ, 23 ਨੂੰ ਪਤਾ ਲੱਗ ਜੂ।
ਬਾਈ ਜੀ, ਹਰਿੰਦਰ ਸਿੰਘ ਧਾਲੀਵਾਲ ਜਿੱਤੂਗਾ ਜੀ ਵੱਡੀ ਲੀਡ ਦੇ ਨਾਲ।
ਬਸ ਜੀ, ਲੱਗ ਜੂ 23 ਤਰੀਕ ਨੂੰ ਪਤਾ ਲਵੀ ਹੈ ਜੀ।
ਬਹੁਤ ਵਧੀਆ ਪੜ੍ਹਿਆ ਲਿਖਿਆ ਨੌਜਵਾਨ ਮੁੰਡਾ, ਪੂਰਾ ਇਮਾਨਦਾਰ ਆ ਜੀ, ਇਮਾਨਦਾਰੀ ਨਾਲ ਹੀ ਕੰਮ ਕਰਦਾ ਰਿਹਾ।
ਨਗਰ ਨੂੰ ਲਗਭਗ 4 ਕਰੋੜ ਰੁਪਏ ਜਿਹੜਾ ਵਿਕਾਸ ਨੂੰ ਦਿੱਤਾ।
ਵਧੀਆ ਵੋਟ ਨਾਲ ਹਰਿੰਦਰ ਸਿੰਘ ਧਾਲੀਵਾਲ ਜੀ ਜਿੱਤਣਗੇ। ਆਹ ਮਕਾਨ ਸੇਖਾ ਰੋਡ ਤੇ ਬਾਹਰ-ਬਾਹਰ ਆ ਗਿਆ ਜੀ।
ਵਾਲੇ ਪਹਿਲਾਂ ਤਾਂ ਇਹ ਕਹਿੰਦੇ ਰਹੇ ਨੇ ਤਾਂ ਫੋਨ ਹੀ ਨਹੀਂ ਚੱਕਦੇ ਜੀ, ਪਿੰਡ 'ਚ ਨਹੀਂ ਵੜਨ ਦਿੰਦੇ। ਅੱਜ ਇਹ ਝਾੜੂ ਦੇ ਚਮਚੇ ਬਣੇ ਬੈਠੇ ਨੇ।
2-2.25 ਕਰੋੜ ਰੁਪਏ ਦੇ ਅੰਡਰਗਰਾਉਂਡ ਪਾਈਪ ਪਏ।
ਕੋਈ ਨਵਾਂ ਵਿਕਾਸ ਦਿਖਾਓ ਕੀ ਬਣਿਆ।
ਬਾਈ ਮੀਤ ਹੇਅਰ ਜੀ ਨੇ ਸਾਡੇ ਕੰਮ ਬਹੁਤ ਕਰਵਾਏ ਨੇ ਜੀ।
ਸੇਖੇ ਤੋਂ ਕੱਟੂ ਵਗ ਜਾਓ, ਦਾਨਗੜ੍ਹ ਵਾਲਾ ਵਗ ਜਾਓ, ਕੱਟੂ ਤੋਂ ਕੁੰਭੜਾ ਵਾਲਾ ਵਗ ਜਾਓ, ਸਾਰੇ ਰਸਤਿਆਂ ਦਾ ਬੁਰਾ ਹਾਲ ਆ। ਮੀਤ ਦੀ ਸਾਡੇ ਪਿੰਡ ਨੂੰ ਕੋਈ ਦੇਣ ਨਹੀਂ।
ਬਾਈ ਮੀਤ ਹੇਅਰ ਨੇ ਬਹੁਤ ਵੱਡੀਆਂ ਗ੍ਰਾਂਟਾਂ ਦਿੱਤੀਆਂ।
ਸਾਡੇ ਪਿੰਡ ਦੇ ਵਿੱਚ ਜਿੰਨਾ ਵੀ ਕੰਮ ਹੋਇਆ ਜਿਹੜਾ, ਇਹ ਗੁਰਦੀਪ ਬਾਠ ਦਾ ਹੀ ਪਾਸ ਕਰਾਇਆ ਹੋਇਆ ਹੋਇਆ।
18 ਲੱਖ ਰੁਪਈਆ ਲਾ ਕੇ ਪਾਈਪਲਾਈਨ ਲਾ ਕੇ ਸੀਵਰੇਜ ਪਾ ਕੇ ਦਿੱਤਾ ਹੈ ਜੀ।
ਬਾਕੀ ਹੁਣ ਇਹਨਾਂ ਦੇ ਹਾਲਾਤ ਦੇਖ ਲਓ, ਸਾਡੀਆਂ ਸਾਰੀਆਂ ਸੜਕਾਂ ਲਵੇ ਲਾਉਣ ਵਾਲੀਆਂ ਟੁੱਟੀਆਂ ਪਈਆਂ ਨੇ।
Janta di awaz ਚੈਨਲ ਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਕੱਟੂ, ਆਜ਼ਾਦ ਉਮੀਦਵਾਰ ਚੋਣ ਲੜ ਰਹੇ ਨੇ ਗੁਰਦੀਪ ਬਾਠ ਦੇ ਪਿੰਡ। ਤਾਂ ਗੱਲ ਕਰਦੇ ਹਾਂ, ਹਵਾਵਾਂ ਉੱਠੀਆਂ ਸੀ ਕਿ ਇਸ ਵਾਰ ਗੁਰਦੀਪ ਬਾਠ ਦੇ ਪਿੰਡ ਵਿੱਚ ਆਮ ਆਦਮੀ ਦਾ ਜਿਹੜਾ ਬੋਰਡ ਆ ਜਾਂ ਉੱਥੇ ਪੋਲਿੰਗ ਆ ਉਹ ਨਹੀਂ ਲੱਗੇਗਾ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਵੱਡੀ ਗਿਣਤੀ ਵਿੱਚ ਪੋਲਿੰਗ ਵੀ ਲੱਗਿਆ ਤੇ ਇੱਥੇ ਵੋਟ ਵੀ ਭੁਗਤ ਰਹੀ ਆ। ਇੱਥੋਂ ਦੇ ਪਿੰਡ ਵਾਸੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਕਿ ਉਹਨਾਂ ਦਾ ਆਮ ਆਦਮੀ ਪਾਰਟੀ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ ਵੀਰੇ।
ਬਈ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ ਜੀ?
ਨਰਿੰਦਰ ਕੁਮਾਰ ਜੀ।
ਨਰਿੰਦਰ ਜੀ, ਗੱਲ ਕਰਦੇ ਹਾਂ ਆਪਾਂ ਆਮ ਆਦਮੀ ਪਾਰਟੀ ਦੀ, ਹੈ ਨਾ? ਸੁਣਨ ਵਿੱਚ ਇਹ ਆਇਆ ਸੀ ਵੀ ਇੱਥੇ ਹਵਾਵਾਂ ਉੱਠ ਰਹੀਆਂ ਵੀ ਇੱਥੇ ਤੁਹਾਡੇ ਪਿੰਡ ਵਿੱਚ ਪੋਲਿੰਗ ਨਹੀਂ ਲੱਗੂਗਾ, ਪੋਲਿੰਗ ਲੱਗਿਆ ਜੀ ਪੂਰਾ?
ਬਾਈ ਜੀ, ਪੋਲਿੰਗ ਨਾ ਲੱਗਣ ਵਾਲੀ ਕੋਈ ਗੱਲ ਨਹੀਂ, ਇਹ ਉਹੀ ਅਫਵਾਹਾਂ ਉਡਾਈਆਂ ਜਾਂਦੀ। ਸਾਡੇ ਨਗਰ ਨੂੰ ਲਗਭਗ 4 ਕਰੋੜ ਰੁਪਏ ਜਿਹੜਾ ਵਿਕਾਸ ਨੂੰ ਦਿੱਤਾ। ਅਸੀਂ ਕਿਸੇ ਦੀ ਵਿਰੋਧਤਾ ਨਹੀਂ ਕਰ ਰਹੇ। ਅਸੀਂ ਪੂਰੇ ਹਲਕੇ ਜਿਮਨੀ ਚੋਣ ਦੇ ਵਿੱਚ ਅਸੀਂ ਜਿਹੜੀ ਵੀ ਚੋਣ ਅਸੀਂ ਲੜ ਰਹੇ ਹਾਂ, ਅਸੀਂ ਵਿਕਾਸ ਦੇ ਆਧਾਰ ਤੇ ਲੜ ਰਹੇ ਹਾਂ। ਅਸੀਂ ਆਪਣੇ ਕੰਮ ਲੋਕਾਂ ਨੂੰ ਦੱਸ ਰਹੇ ਹਾਂ ਕਿ 2.5 ਸਾਲਾਂ ਦੇ ਵਿੱਚ ਜੇ ਅੱਜ ਤੋਂ 75 ਸਾਲ ਪਹਿਲਾਂ ਇੰਨਾ ਪੈਸਾ ਕਿਸੇ ਸਰਕਾਰ ਨੇ ਦਿੱਤਾ ਹੈ, ਤਾਂ ਸਾਨੂੰ ਵੋਟ ਨਾ ਪਾਇਓ। ਐਦੋਂ ਪੰਜਵਾਂ ਹਿੱਸਾ ਵੀ ਦਿੱਤਾ ਹੋਵੇ। ਹਰ ਇੱਕ ਪਿੰਡ ਨੂੰ ਬਾਈ ਮੀਤ ਹੇਅਰ ਨੇ ਬਹੁਤ ਵੱਡੀਆਂ ਗ੍ਰਾਂਟਾਂ ਦਿੱਤੀਆਂ। ਸਾਡੇ ਨਗਰ ਨੂੰ ਲਗਭਗ 4 ਕਰੋੜ ਰੁਪਈਆ ਹੁਣ ਤੱਕ ਆ ਚੁੱਕਿਆ ਹੈ। ਅਸੀਂ ਵਿਕਾਸ ਦੇ ਨਾਂ ਤੇ ਹੀ ਵੋਟਾਂ ਮੰਗ ਰਹੇ ਹਾਂ। ਇਹ ਸਾਰੇ ਲੋਕ ਵਿਕਾਸ ਦੇ ਨਾਂ ਤੇ ਹੀ ਵੋਟਾਂ ਪਾ ਰਹੇ ਨੇ, ਤਾਂ ਕਿ ਹਰਿੰਦਰ ਸਿੰਘ ਧਾਲੀਵਾਲ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ। ਜਿਹੜੇ ਰਹਿੰਦੇ ਵਿਕਾਸ ਕਾਰਜ ਨੇ ਉਹ ਉਸੇ ਲੜੀ ਤਹਿਤ ਜਿਹੜੇ ਆਉਣ ਵਾਲੇ 2.5 ਸਾਲਾਂ ਤੋਂ ਵੱਧ ਤੋਂ ਵੱਧ ਜਿਹੜੇ ਕੰਮ ਨੇ ਅਸੀਂ ਕਰਾਵਾਂਗੇ।
ਅੱਛਾ, ਤੁਹਾਡੇ ਪਿੰਡ ਵਿੱਚ ਮਤਲਬ ਕੀ ਕੀ ਇੱਥੇ ਬਣਿਆ ਆਮ ਆਦਮੀ ਪਾਰਟੀ ਦੇ ਥਰੂ ਜੀ?
ਹਾਂਜੀ, ਸਾਡੇ ਦੇਖੋ ਲਗਭਗ 2-2.25 ਕਰੋੜ ਰੁਪਏ ਦੇ ਅੰਡਰਗਰਾਉਂਡ ਪਾਈਪ ਪਏ। ਉਸ ਤੋਂ ਬਾਅਦ ਦੋ ਮਨਰੇਗਾ ਇੱਥੋਂ ਪਾਰਕ ਬਣੇ ਜੀ, ਇੱਕ ਲਾਇਬ੍ਰੇਰੀ ਜੀ। ਬਾਕੀ ਸਾਰੇ ਨਗਰ ਦੀਆਂ ਤਕਰੀਬਨ ਐਦੂੰ 15 ਸਾਲ ਪਹਿਲਾਂ ਉਨੀਆਂ ਗਲੀਆਂ ਨਹੀਂ ਬਣੀਆਂ ਜਿੰਨੀਆਂ ਅਸੀਂ 2.5 ਮਹੀਨਿਆਂ ਦੇ ਵਿੱਚ ਬਣਾ ਚੁੱਕੇ ਹਾਂ। ਤੁਸੀਂ ਇਹ ਗਵਾਹ ਹੈ, ਤੁਸੀਂ ਨਾਲੇ ਪਹਿਲਾਂ ਨੇ ਜਿਹੜੀਆਂ ਗਲੀਆਂ ਵਗੈਰਾ ਬਣੀਆਂ ਨੇ ਉਹ ਕਿ ਮਨਰੇਗਾ ਥਰੂ, ਅਸੀਂ ਜਿੰਨੀਆਂ ਗਲੀਆਂ ਬਣਾਈਆਂ ਨੇ ਉਹ ਸਾਰੀਆਂ ਪੰਜਾਬ ਸਰਕਾਰ ਦੀ ਗ੍ਰਾਂਟ ਨਾਲ ਬਣਾਈਆਂ ਨੇ ਜੀ। 15 ਲੱਖ ਰੁਪਈਆ ਸਟੇਡੀਅਮ ਨੂੰ ਦਿੱਤਾ। ਅੱਜ ਤੱਕ ਕੋਈ ਸਰਕਾਰ ਸਾਡੇ ਸਟੇਡੀਅਮ ਕੰਨੀ ਝਾਕੀ ਨਹੀਂ। 15 ਲੱਖ ਰੁਪਈਆ ਅਸੀਂ ਦੇਤਾ। ਬਾਕੀ ਇੱਥੇ ਜੋ ਹੋਰ ਵੀ ਹੈ, ਇਹਨੂੰ 52 ਲੱਖ ਰੁਪਈਆ ਹੋਰ ਆਉਣਾ ਜੀ। ਸਾਡੇ ਸਟੇਡੀਅਮ ਬਹੁਤ ਵੱਡਾ ਸਟੇਡੀਅਮ ਹੈ।
ਅੱਛਾ, ਤੁਹਾਡੇ ਪਿੰਡ ਦਾ ਆਪਾਂ ਨੌਜਵਾਨ ਕਹਿ ਸਕਦੇ ਹਾਂ ਗੁਰਦੀਪ ਬਾਠ ਵੀ ਚੋਣਾਂ 'ਚ ਖੜੇ ਆ, ਤੁਸੀਂ ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ?
ਵੀਰੋ ਦੇਖੋ, ਚੋਣ ਲੜਨਾ ਸਭ ਦਾ ਅਧਿਕਾਰ ਹੈ। ਉਹ ਆਪਣੀ ਜਗ੍ਹਾ, ਅਸੀਂ ਆਪਣੀ ਜਗ੍ਹਾ। ਉਹ ਆਪਣੇ ਮੁੱਦੇ ਲੋਕਾਂ ਸਾਹਮਣੇ ਰੱਖਣ ਵੀ ਉਹਨਾਂ ਨੇ ਕੀ ਕੀਤਾ ਤੇ ਅਸੀਂ ਵਿਕਾਸ ਦੇ ਨਾਂ ਤੇ ਵੋਟਾਂ ਮੰਗ ਰਹੇ ਹਾਂ। ਕੋਈ ਗੱਲ ਨਹੀਂ, ਬਾਕੀ ਆਉਣ ਵਾਲੀ 23 ਤਰੀਕ ਦੱਸ ਦੂਗੀ ਵੀ ਕਿਹਨੂੰ ਲੋਕ ਵੋਟਾਂ ਪਾਉਂਦੇ ਆ। ਅਸੀਂ ਵਿਕਾਸ ਦੇ ਨਾਮ ਤੇ ਵੋਟਾਂ ਮੰਗ ਰਹੇ ਹਾਂ।
ਤੇ ਆਪ ਦੀ ਜਿੱਤ ਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ?
ਬਾਈ ਯਕੀਨੀ ਜਿੱਤ ਹੈ ਸਾਡੀ, ਬਹੁਤ ਵੱਡੀ ਲੀਡ ਦੇ ਨਾਲ ਜਿੱਤਾਂਗੇ, ਕਿਉਂਕਿ ਕੰਮ ਨੇ ਵਿਕਾਸ ਕੰਮ ਬੋਲਦੇ ਆ ਹਲਕੇ ਦੇ ਵਿੱਚ। ਬਹੁਤ ਵੱਡੀ ਲੀਡ ਦੇ ਨਾਲ ਅਸੀਂ ਜਿੱਤਾਂਗੇ ਆਉਣ ਵਾਲੀ 23 ਤਰੀਕ ਨੂੰ।
ਜਿਵੇਂ ਬਾਠ ਦਾ ਰੋਸ ਸੀਗਾ ਕਿ ਪਹਿਲਾਂ ਤੋਂ ਆਪ ਦੇ ਵਿੱਚ ਜ਼ਿਆਦਾ ਵਿਚ ਰਿਹਾ ਉਹ, ਪਰ ਉਹ ਟਿਕਟ ਦਾ ਦਾਅਵੇਦਾਰ ਸੀ, ਪਰ ਉਹਨੂੰ ਟਿਕਟ ਹਰਿੰਦਰ ਧਾਲੀ ਦਿੱਤੀ ਗਈ ਆ।
ਵੀਰੇ ਬਹੁਤ ਪਾਰਟੀਆਂ ਦੇ ਵਿੱਚ ਲੰਮੀਆਂ ਕਤਾਰਾਂ ਹੁੰਦੀਆਂ ਨੇ, ਹਰ ਇੱਕ ਬੰਦਾ ਦਾਅਵੇਦਾਰ ਹੁੰਦਾ ਹੈ। ਉਹ ਪਾਰਟੀ ਨੇ ਦੇਖਣਾ ਹੁੰਦਾ ਹੈ ਵੀ ਕਿਹਦੀ ਇਮੇਜ ਹੈ, ਕਿਹਨੂੰ ਅਸੀਂ ਟਿਕਟ ਦੇਣੀ ਹੈ। ਇਹਦੇ ਵਿੱਚ ਰੋਸੇ ਵਾਲੀ ਗੱਲ ਨਹੀਂ। ਇਸ ਤਰ੍ਹਾਂ ਤਾਂ ਬਹੁਤ ਲਾਈਨ ਦੇ ਵਿੱਚ ਬੰਦੇ ਲੱਗੇ ਹੋਏ ਸੀ। ਦੇਖੋ ਪਰ ਟਿਕਟ ਹੈ, ਪਾਰਟੀ ਨੇ ਇੱਕ ਬੰਦੇ ਨੂੰ ਹੀ ਦੇਣੀ ਸੀ। ਦੇਖੋ ਸਾਡੇ ਹਿਸਾਬ ਨਾਲ ਰੋਸਾ ਨਹੀਂ ਕਰਨਾ ਚਾਹੀਦਾ। ਆਉਣ ਵਾਲੀ 27 ਦੇ ਵਿੱਚ ਉਹਨਾਂ ਨੇ ਤਿਆਰੀ ਰੱਖਣੀ ਚਾਹੀਦੀ ਸੀ ਕਿ ਇਹ ਪਾਰਟੀ ਆਉਣ ਵਾਲੀ 27 ਦੇ ਵਿੱਚ ਉਹਨਾਂ ਨੂੰ ਵੀ ਟਿਕਟ ਦੇ ਕੇ ਨਵਾਜਦੀ। ਤੇ ਬਾਕੀ ਦੇਖੋ ਪਾਰਟੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ, ਇਹ ਪਾਰਟੀ ਨੇ ਉੱਪਰੋਂ ਦੇਖਣਾ ਹੁੰਦਾ ਹੈ। ਜੇ ਬਾਠ ਸਾਹਿਬ ਨੂੰ ਟਿਕਟ ਮਿਲਦੀ, ਅਸੀਂ ਡਟ ਕੇ ਬਾਠ ਸਾਹਿਬ ਨਾਲ ਖੜਦੇ। ਹੁਣ ਹਰਿੰਦਰ ਸਿੰਘ ਧਾਲੀਵਾਲ ਨੂੰ ਦਿੱਤੀ, ਸਾਨੂੰ ਪੈਸਾ ਸਰਕਾਰ ਨੇ ਦਿੱਤਾ ਹੈ। ਅਸੀਂ ਤਾਂ ਆਪਦੇ ਨੁਮਾਇੰਦੇ ਨਾਲ ਖੜਨਾ ਜਿਹਨੇ ਪਾਰਟੀ ਨੇ ਨਵਾਜਿਆ।
ਠੀਕ ਹੈ ਜੀ।
ਹੁਣ ਅਸੀਂ ਹਰਿੰਦਰ ਸਿੰਘ ਧਾਲੀਵਾਲ ਨਾਲ ਡਟ ਕੇ ਖੜ੍ਹੇ ਹਾਂ।
ਤੁਹਾਡੇ ਪਿੰਡ ਦੀ ਵੋਟ ਕਿੰਨੀ ਹੈ?
ਵੀਰੇ ਜਿਸ ਤਰ੍ਹਾਂ ਪਹਿਲਾਂ ਸਰਪੰਚ ਦੀ ਇਲੈਕਸ਼ਨ ਲੰਘ ਕੇ ਗਈ ਹੈ, ਉਹਦੇ ਵਿੱਚ 2440 ਕੁ ਵੋਟਾਂ ਪੋਲ ਹੋਈਆਂ ਤੇ ਹੁਣ ਵੀ 2000 2200 ਲਗਭਗ ਪੋਲ ਹੋਊਗੀ।
ਠੀਕ ਹੈ।
ਹਾਂਜੀ ਹਾਂ।
ਤੁਹਾਡੇ ਰਿਕਾਰਡ ਤੁਹਾਨੂੰ ਕਿੰਨੇ ਪੈਸਾ ਦੇ ਆਪ ਨੂੰ?
ਵੀਰੇ ਸਾਨੂੰ ਸਭ ਤੋਂ ਵੱਧ ਪੈਣੀ ਹੈ ਜੀ, ਪਹਿਲਾਂ 14 ਤੋਂ ਲੈ ਕੇ ਵੱਧ ਪੈਂਦੀ ਹੈ, ਹੁਣ ਵੀ ਅਸੀਂ ਵੱਧ ਲਿਜਾਵਾਂਗੇ। ਲੋਕ ਦੱਸਦਾ ਸਾਡਾ ਪੋਲਿੰਗ ਬੂਥ ਤੇ ਇਕੱਠ ਦੱਸਦਾ। ਲੋਕ ਕੀ ਹੁੰਦਾ ਨਾ, ਪਿੰਡਾਂ ਦੇ ਵਿੱਚ ਮੂੰਹ ਮੁਲਾਜ਼ੇ ਕਰਕੇ ਕਈ ਲੋਕ ਨਹੀਂ ਡਰਦੇ ਤੁਰਦੇ ਹੁੰਦੇ, ਤੇ ਲੋਕਾਂ ਨੂੰ ਪੜ੍ਹੇ ਲਿਖੇ ਲੋਕ ਆ, ਸਮਝ ਹੈ, ਤੇ ਵੋਟਾਂ ਸਾਨੂੰ ਵੱਧ ਪੈਣਗੀਆਂ। ਪਤਾ ਵੀ ਹਾਂਜੀ ਹਾਂ ਜੀ ਹਾਂ, 2.5 ਸਾਲ ਰਹਿੰਦੇ ਆ, ਕਿਉਂਕਿ ਕੰਮ ਜੋ ਹੈ ਸਰਕਾਰ ਨਹੀਂ ਕਰਨਾ। ਇਸ ਸੀਟ ਨਾਲ ਸਰਕਾਰ ਨਾ ਡਿੱਗਣ ਲੱਗੀ ਹੈ ਨਾ ਹੋਣ ਲੱਗੀ ਹੈ, ਪਰ ਅਸੀਂ ਵੱਧ ਤੋਂ ਵੱਧ ਲੀਡ ਦੇ ਨਾਲ ਜਿੱਤਾਂਗੇ, ਪਿੰਡ ਚੋਂ ਵੀ ਹਲਕੇ ਚੋਂ ਵੀ।
ਇਸ ਕੇ ਸਾਡੇ ਨਾਲ ਕੱਟੂ ਪਿੰਡ ਦੇ ਨੌਜਵਾਨ। ਹਾਂਜੀ ਵੀਰੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਬਾਈ ਜੀ, ਹਰਿੰਦਰ ਸਿੰਘ ਧਾਲੀਵਾਲ ਜਿੱਤੂਗਾ ਜੀ ਵੱਡੀ ਲੀਡ ਦੇ ਨਾਲ। ਹਾਂਜੀ।
ਤੇ ਵਿਕਾਸ ਕਿੱਦਾਂ ਹੋਇਆ? ਵਧੀਆ ਹੋਇਆ?
ਵਿਕਾਸ ਪੂਰਾ ਫੁੱਲ ਹੋਇਆ ਜੀ, ਪੂਰਾ ਵਧੀਆ ਹੋਇਆ ਜੀ।
ਹੁਣ ਤੱਕ ਵੋਟ ਕਿੰਨੀ ਕੁ ਭੁਗਤ ਗਈ ਹੋਈ ਜੀ ਅੰਦਾਜ਼ਾ?
ਅੰਦਾਜ਼ਾ ਜੀ 1800 ਵੋਟ ਲਗਭਗ, 1240 ਤੇ 1518 ਵੋਟਾਂ ਪੈ ਚੁੱਕੀਆਂ ਸੀ। ਹਾਂਜੀ।
ਸਾਡੇ ਨਾਲ ਹੋਰ ਵੀ ਇੱਥੇ ਪੋਲਿੰਗ ਤੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਵੀ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ ਵੀਰੇ, ਕੀ ਨਾਮ ਆ ਜੀ?
ਸੁਖਵਿੰਦਰ ਸਿੰਘ ਬਾਈ ਜੀ।
ਸੁਖਵਿੰਦਰ ਜੀ, ਮਤਲਬ ਅੱਜ ਤੁਹਾਡੇ ਪੋਲਿੰਗ ਹੋ ਰਹੀ ਹੈ, ਕਿੱਦਾਂ ਕੀ?
ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਵਧੀਆ ਵੋਟ ਭੁਗਤੂਗੀ ਜੀ। ਠੀਕ ਹੈ ਜੀ, ਵਧੀਆ ਵੋਟ ਨਾਲ ਹਰਿੰਦਰ ਸਿੰਘ ਧਾਲੀਵਾਲ ਜੀ ਜਿੱਤਣਗੇ। ਬਾਈ ਮੀਤ ਹੇਅਰ ਜੀ ਨੇ ਸਾਡੇ ਕੰਮ ਬਹੁਤ ਕਰਵਾਏ ਨੇ ਜੀ। ਸਾਡੇ ਪਿੰਡ ਦੇ ਵਿੱਚ ਪਾਈਪਲਾਈਨਾਂ ਤਕਰੀਬਨ ਨਹਿਰੀ ਖਾਲਾਂ ਵਾਲੀਆਂ ਜੋ ਸੀਗੀਆਂ ਸਾਰੀਆਂ ਕੰਪਲੀਟ ਵਾਂਗੂ ਹੋ ਚੁੱਕੀਆਂ ਨੇ, ਕੁਛ ਕੁ ਰਹਿੰਦੀਆਂ ਨੇ, ਉਹਨਾਂ ਦਾ ਵੀ ਸਾਨੂੰ ਭਰੋਸਾ ਹੈ ਵੀ ਪੂਰੀਆਂ ਕਰਵਾਉਣਗੇ। ਬਾਕੀ ਸਾਡਾ ਮੇਰਾ ਮਕਾਨ ਸੇਖਾ ਰੋਡ ਤੇ ਬਾਹਰ-ਬਾਹਰ ਆ ਗਿਆ ਜੀ। 25 ਸਾਲ ਸਾਨੂੰ ਉਧਰ ਬਾਹਰ ਗਿਆ ਨੂੰ ਹੋ ਗਏ। 25 ਸਾਲਾਂ ਤੋਂ ਸਾਡਾ ਕਿਸੇ ਨੇ ਕੋਈ ਨਾਲੀ ਦਾ ਪਾਣੀ ਦੇ ਨਿਕਾਸ ਦਾ ਪ੍ਰਬੰਧ ਕੋਈ ਨਹੀਂ ਕੀਤਾ। ਇਹਨਾਂ ਨੇ ਸਾਨੂੰ ਘੱਟੋ ਘੱਟ ਮੈਨੂੰ ਲੱਗਦਾ 18 ਲੱਖ ਰੁਪਈਆ ਲਾ ਕੇ ਪਾਈਪਲਾਈਨ ਲਾ ਕੇ ਸੀਵਰੇਜ ਪਾ ਕੇ ਦਿੱਤਾ ਹੈ ਜੀ। ਬਹੁਤ ਵਧੀਆ ਕੰਮ ਹੋ ਰਹੇ ਨੇ। ਦੋ ਪਾਸੇ ਸਾਡੇ ਨਿਕਾਸੀ ਦੇ ਪਾਣੀ ਦਾ ਪ੍ਰਬੰਧ ਕੀਤਾ ਹੈਗਾ।
ਭਾਈ, ਕੀ ਨਾਮ ਹੈ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਜਿਮਨੀ ਚੋਣਾਂ ਦਾ ਜਿਹੜਾ ਚਾਰੇ ਪਾਸੇ ਮੁਕਾਬਲੇ ਦਾ ਦੌਰ ਦੇ ਸਾਹਮਣੇ ਆ ਰਿਹਾ?
ਕਹਿਣਾ ਕੀ ਹੈ ਜੀ, ਬਸ ਸਾਡੇ ਪਿੰਡੋਂ ਮੁੰਡਾ ਬਾਠ ਸਾਡੇ ਪਿੰਡ ਦਾ ਇਲੈਕਸ਼ਨ ਦੇ ਵਿੱਚ ਖੜਾ ਹੈਗਾ ਤੇ ਵਧੀਆ ਮਾਹੌਲ ਹੈਗਾ ਇਹਦੇ ਹੱਕ ਦੇ ਵਿੱਚ। ਲਗਭਗ ਸਾਡੇ ਪਿੰਡ ਦੇ ਵਿੱਚ 85% ਵੋਟ ਦੇ ਹੱਕ ਦੇ ਵਿੱਚ।
ਦੂਜੀ ਤਰਫ ਤੁਹਾਡੇ ਪਿੰਡ ਜਿਹੜਾ ਆਮ ਆਦਮੀ ਪਾਰਟੀ ਦਾ ਪੋਲਿੰਗ ਲੱਗਿਆ ਹੋਇਆ, ਉਹ ਵੀ ਇਹੀ ਦਾਅਵਾ ਕਰ ਰਿਹਾ ਕਿ ਜਿਹੜੀ ਸਭ ਤੋਂ ਵੱਧ ਵੋਟਾਂ ਅਸੀਂ ਲੈ ਕੇ ਜਾਵਾਂਗੇ।
ਕੋਈ ਨਹੀਂ, ਕਿੰਨਾ ਦੂਰ ਦਾ ਹੈ ਨਹੀਂ ਬੜਾ, ਅੱਜ 20 ਹੈ, 23 ਨੂੰ ਪਤਾ ਲੱਗ ਜੂ।
ਤੇ ਇਹ ਵੀ ਸੁਣਨ ਵਿੱਚ ਇਹ ਆਇਆ ਸੀਗਾ ਕਿ ਆਪਣੀ ਆਮ ਆਦਮੀ ਪਾਰਟੀ ਤੁਹਾਡੇ ਵਾਰਡ ਦੇ ਸਮਰਥਨ ਸੀ, ਉਹਨਾਂ ਨੂੰ ਕਿਹਾ ਗਿਆ ਸੀ ਸਾਡੇ ਪਿੰਡ ਦੇ ਵਿੱਚ ਹੋਰ ਪਾਰਟੀ ਦਾ ਕੋਈ ਬੂਥ ਨਹੀਂ ਲੱਗੇਗਾ ਜੀ।
ਦੇਖੋ ਜੀ, ਇਹ ਤਾਂ ਉਦੋਂ ਨਾ ਮਾੜੀ ਮੋਟੀ ਗਰਮਜੋਸ਼ੀ ਹੁੰਦੀ ਹੈ, ਦੇਖੋ ਕਿਹਾ ਜਾਂਦਾ ਹੁੰਦਾ, ਪਰ ਜਿਵੇਂ ਹਰੇਕ ਨੂੰ ਅਧਿਕਾਰ ਹੈ, ਇਲੈਕਸ਼ਨ ਦੇ ਵਿੱਚ ਕੰਪੇਨ ਕਰਨ ਦਾ ਵੀ ਅਧਿਕਾਰ ਹੈ, ਖੜਨ ਦਾ ਵੀ ਅਧਿਕਾਰ ਹੈ ਤੇ ਪੋਲਿੰਗ ਵੀ ਲਾਉਣ ਦਾ ਅਧਿਕਾਰ ਹੈ।
ਜਿੱਤ ਕਿੱਦਾਂ ਲੱਗਦੀ ਆ?
ਜਿੱਤ ਬਾਠ ਬਾਈ ਦੀ ਪੱਕੀ ਹੈ।
ਅੱਛਾ, ਤੁਸੀਂ ਬਾਠ ਦੇ ਪਿੰਡ ਦੇ ਹੋ, ਤਾਂ ਇਸ ਤੋਂ ਪਹਿਲਾਂ ਬਾਠ ਦਾ ਕਾਰਜਕਾਰੀ ਕਿੱਦਾਂ ਦੀ ਸੀਗੀ ਜੀ?
ਬਹੁਤ ਵਧੀਆ ਜੀ, ਸਾਨੂੰ ਮਿਲਣਸਾਰ ਨੇ। ਮੈਂ ਮੋਟਰਾਂ ਦਾ ਕੰਮ ਕਰਦਾ, ਇਹਦਾ ਆਪਦਾ ਵਾਹਣ ਵੀ ਹੈ, ਉੱਥੇ ਖੇਤ ਆਉਂਦਾ ਜਾਂਦਾ, ਸਾਡੇ ਲਈ ਕੰਮ ਵੀ ਕਰਾਉਂਦਾ ਰਿਹਾ। ਬਹੁਤ ਵਧੀਆ ਬੰਦਾ।
ਆਮ ਆਦਮੀ ਪਾਰਟੀ ਵਿੱਚ ਲੰਬਾ ਸਮਾਂ ਰਹੇ ਆ ਜੀ, ਹੈ ਨਾ?
ਹਾਂਜੀ।
ਉਹਦੇ ਵਿੱਚ ਕਿੰਨਾ ਕਾਰਜਕਾਰੀ ਕਰਾਈ ਸੀ ਇਹਨਾਂ ਨੇ?
ਦੇਖੋ, ਜਿੰਨੇ ਕਿ ਸਾਨੂੰ ਆਪਦੇ ਪਿੰਡ ਪੱਧਰ ਦੇ ਕੰਮ ਹੁੰਦੇ ਨੇ, ਉਹਦੇ ਵਿੱਚ ਸਾਡਾ ਤਾਂ ਫੋਨ ਰਾਤ ਨੂੰ 9 ਵਜੇ ਵੀ ਚੱਕਿਆ, 10 ਵਜੇ ਵੀ ਚੱਕਿਆ ਇਹਨੇ, ਸਾਥ ਵੀ ਦਿੱਤਾ। ਜਿਹੋ ਜਿਹੀ ਕੋਈ ਰਾਏ ਲੈਂਦੇ ਸੀ, ਮਸ਼ਵਰਾ ਸਲਾਹ ਮਸ਼ਵਰਾ ਲੈਂਦੇ ਸੀ ਤੇ ਉਹਦੇ ਮੁੱਲ ਵੀ ਮੋੜਿਆ ਜੀ।
ਜਾਣੀ ਕਿ ਵਧੀਆ ਵਿਚਰਦੇ ਸੀ।
ਬਹੁਤ ਵਧੀਆ, ਤਾਂ ਹੀ ਤਾਂ ਖੜੇ ਆ। ਜੇ ਵਧੀਆ ਵਿਚਰੇ ਨੇ ਤਾਂ ਹੀ ਵੋਟ ਪੈ ਰਹੀ ਹੈ, ਜੇ ਵਧੀਆ ਨਾ ਵਿਚਰਦੇ ਫਿਰ ਵੋਟ ਕਿੱਥੋਂ ਪੈਂਦੀ?
ਤੁਹਾਡੇ ਸਾਰੇ ਪੋਲਿੰਗਾਂ ਨੂੰ ਅਸੀਂ ਕਵਰੇਜ ਕੀਤਾ ਤਾਂ ਤੁਹਾਡਾ ਜਿਹੜਾ ਇਕੱਠ ਸਭ ਤੋਂ ਵੱਧ ਇਕੱਠ ਹੈ।
ਪਿੰਡ ਸਾਰੀ ਨਾਲ ਹੈ ਜੀ, ਸਾਰਾ ਪਿੰਡ ਹੀ ਨਾਲ।
ਜਿੱਤ ਯਕੀਨੀ ਹੈ?
ਹੈ ਜੀ?
ਜਿੱਤ ਯਕੀਨੀ ਹੈ?
ਜਿੱਤ ਤਾਂ ਸਾਡੇ ਕੋਲ ਤਾਂ ਯਕੀਨੀ ਹੈ ਜੀ, ਬਾਕੀ ਮਹਾਰਾਜ ਨੂੰ ਪਤਾ ਲੱਗ ਜੂ ਪਤਾ ਤੈਨੂੰ।
ਹਾਂਜੀ ਵੀਰੇ, ਨਾਮ ਜੀ?
ਅਵਤਾਰ ਸਿੰਘ ਜੀ।
ਸਰ ਜੀ, ਕੀ ਕਹਿਣਾ ਚਾਹੋਗੇ?
ਬਸ ਜੀ, ਲੱਗ ਜੂ 23 ਤਰੀਕ ਨੂੰ ਪਤਾ। ਲਵੀ ਹੈ ਜੀ।
ਹੁਣ ਤੱਕ ਕਿੰਨੀ ਵੋਟ ਪਹੁੰਚ ਚੁੱਕੀ ਹੈ?
ਇਹ ਕਹਿ ਨਹੀਂ ਸਕਦੇ, ਇਸ ਤਾਂ ਬਾਹਰ ਹੀ ਬੈਠੇ ਹੀ ਹਜੇ ਤੱਕ ਤਾਂ।
50% ਵੋਟ ਪੋਲ ਹੋ ਗਈ।
50% ਪਹੁੰਚ ਚੁੱਕੀ ਹੈ?
ਹਾਂ।
ਟੋਟਲ ਕਿੰਨੀ ਵੋਟ ਹੈ ਜੀ?
ਸਾਡੇ ਪਿੰਡ 2600 ਵੋਟ, 25-2600 ਵੋਟ ਪੋਲ ਹੋ ਗਈ। ਹਾਂ।
ਯਾਨੀ ਕਿ 2000 ਭੁਗਤਦੀ ਆ?
ਨਾ ਪਊਗੀ ਜੀ ਵੋਟ ਤਾਂ ਜ਼ਿਆਦਾ, 3200, ਹਾਂ 2600 ਵੋਟ ਪਊਗੀ।
ਠੀਕ ਹੈ। ਹਾਂਜੀ ਮੈਂਬਰ ਸਾਹਿਬ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਸੁਖਜੀਤ ਸਿੰਘ।
ਹਾਂਜੀ ਸੁਖਬੀਰ ਜੀ, ਕੀ ਕਹੋਗੇ ਤੁਹਾਡੇ ਪਿੰਡ ਦਾ ਨੌਜਵਾਨ ਚੋਣਾਂ ਜਿਵੇਂ ਚੋਣਾਂ 'ਚ ਲੜ ਰਿਹਾ ਹੈਗਾ?
ਬਾਈ ਜੀ, ਬਹੁਤ ਵਧੀਆ, ਸਾਡੇ ਪਿੰਡ ਦਾ ਬਹੁਤ ਵਧੀਆ ਪੜ੍ਹਿਆ ਲਿਖਿਆ ਨੌਜਵਾਨ ਮੁੰਡਾ, ਪੂਰਾ ਇਮਾਨਦਾਰ ਆ ਜੀ, ਇਮਾਨਦਾਰੀ ਨਾਲ ਹੀ ਕੰਮ ਕਰਦਾ ਰਿਹਾ। ਕਿਉਂਕਿ ਜਿਹੜੇ ਵੀ ਅੱਜ ਤੱਕ ਕੰਮ ਹੋਏ ਨੇ ਤਾਂ ਗੁਰਦੀਪ ਬਾਠ ਦੇ ਰਾਹੀਂ ਹੋਏ ਨੇ। ਕਿਉਂ ਅਸੀਂ ਕੋਈ ਝਾੜੂ ਪਾਰਟੀ ਦੀ ਨਹੀਂ ਹੈਗੇ, ਅਸੀਂ ਇਹਦੀ ਇਮਾਨਦਾਰੀ ਤੇ ਵਿਸ਼ਵਾਸ ਨਾਲ ਇਹਦੇ ਨਾਲ ਖੜੇ ਆ। ਤੇ ਨਾ ਇਹਨੇ ਕੋਈ ਪਾਰਟੀ ਦੇਖੀ ਆ ਵੀ ਕੋਈ ਅਕਾਲੀ ਵਗ ਗਿਆ, ਕਾਂਗਰਸੀ ਵਗ ਗਿਆ, ਹਰੇਕ ਦੀ ਗੱਲ ਕਰਦਾ ਸੀ, ਹਰੇਕ ਦੀ ਸੁਣਦਾ। ਆ ਜਿਹੜੇ ਹੁਣ ਕਹੀ ਜਾਂਦੇ ਨੇ ਝਾੜੂ ਵਾਲੇ, ਪਹਿਲਾਂ ਤਾਂ ਇਹ ਕਹਿੰਦੇ ਰਹੇ ਨੇ ਤਾਂ ਫੋਨ ਹੀ ਨਹੀਂ ਚੱਕਦੇ ਜੀ, ਪਿੰਡ 'ਚ ਨਹੀਂ ਵੜਨ ਦਿੰਦੇ। ਅੱਜ ਇਹ ਝਾੜੂ ਦੇ ਚਮਚੇ ਬਣੇ ਬੈਠੇ ਨੇ। ਜਿਹੜੇ ਬੰਦੇ ਫੋਨ ਨਹੀਂ ਦੇ ਨਾ ਬਾਈ, ਕੋਈ ਪਾਰਟੀ ਨਹੀਂ ਦੇਖਿਆ, ਹਰੇਕ ਦਾ ਕੰਮ ਕਰਦਾ ਰਿਹਾ। ਸਭ ਸਾਡੇ ਪਿੰਡ ਦੇ ਵਿੱਚ ਜਿੰਨਾ ਵੀ ਕੰਮ ਹੋਇਆ ਜਿਹੜਾ ਇਹ ਗੁਰਦੀਪ ਬਾਠ ਦਾ ਹੀ ਪਾਸ ਕਰਾਇਆ ਹੋਇਆ ਹੋਇਆ।
ਬਾਕੀ ਹੁਣ ਇਹਨਾਂ ਦੇ ਹਾਲਾਤ ਦੇਖ ਲਓ, ਸਾਡੀਆਂ ਸਾਰੀਆਂ ਸੜਕਾਂ ਲਵੇ ਲਾਉਣ ਵਾਲੀਆਂ ਟੁੱਟੀਆਂ ਪਈਆਂ ਨੇ। ਸੇਖੇ ਤੋਂ ਕੱਟੂ ਵਗ ਜਾਓ, ਦਾਨਗੜ੍ਹ ਵਾਲਾ ਵਗ ਜਾਓ, ਕੱਟੂ ਤੋਂ ਕੁੰਬੜਾ ਵਾਲਾ ਵਗ ਜਾਓ, ਸਾਰੇ ਰਸਤਿਆਂ ਦਾ ਬੁਰਾ ਹਾਲ ਆ। ਮੀਤ ਦੀ ਸਾਡੇ ਪਿੰਡ ਨੂੰ ਕੋਈ ਦੇਣ ਨਹੀਂ, ਸਾਡੇ ਕੱਲਾ ਉਹਦਾ ਨੀਂਹ ਪੱਥਰ ਲਾਇਆ, ਕੱਲੇ ਦੇ ਹੀ ਨਾਂ ਆ, ਉਹ ਕੱਲੇ ਐ ਲੱਗੇ ਹੀ ਰਹਿ ਜਾਣਾ, ਹੋਣਾ ਕੁਛ ਨਹੀਂ।
ਤੁਹਾਡੇ ਜਿਹੜੇ ਤੇ ਪੋਲਿੰਗ ਏਜੰਟ ਤੇ ਆਪ ਵਾਲੇ ਬੈਠੇ ਨੇ, ਉਹ ਕਹਿੰਦੇ ਸਾਡੇ ਪਿੰਡ 'ਚ ਵਿਕਾਸ ਹੀ ਬਹੁਤ ਜ਼ਿਆਦਾ ਹੋਇਆ ਕੱਟੂ ਵਿੱਚ।
ਬਾਈ ਗੁਰਦੀਪ ਬਾਠ ਦਾ ਹੀ ਕਰਾਇਆ, ਮੀਤ ਹੇਅਰ ਦਾ ਹੁਣ ਲਾਇਆ ਵਾ ਨੀਂਹ ਪੱਥਰ, ਜਾ ਕੇ ਦੇਖ ਲਓ। ਕੱਲੇ ਦਾ ਹੀ ਨਾਂ, ਨਾ ਕਿਸੇ ਡੀਸੀ ਸਾਹਿਬ ਦਾ, ਨਾ ਕੋਈ ਸਰਪੰਚ ਦਾ, ਨਾ ਕਿਸੇ ਮੈਂਬਰ ਦਾ, ਨਾ ਕਿਸੇ ਕਿਸੇ ਅਹੁਦੇਦਾਰ ਦਾ। ਉਹ ਬਸ ਉਹੀ ਹਾਥੀ ਦਾ ਘੋੜੇ ਦਾ ਘੋੜਾ ਹੀ ਐਂ ਲੱਗਿਆ ਰਹਿ ਜਾਣਾ। ਦਿਖਾ ਦੇ ਨੀਂਹ ਪੱਥਰ ਤੋਂ ਬਾਅਦ ਕੀ ਵਿਕਾਸ ਕਰਿਆ, ਜਿਹੜਾ ਵਿਕਾਸ ਹੋਇਆ ਗੁਰਦੀਪ ਬਾਠ ਦਾ ਹੀ ਪਾਸ ਕਰਾਇਆ ਹੋਇਆ। ਕੋਈ ਨਵਾਂ ਵਿਕਾਸ ਦਿਖਾਓ ਕੀ ਬਣਿਆ।
ਜਿੱਤ ਕਿੱਦਾਂ ਦੇਖਦੇ ਹੋ?
ਜਿੱਤ ਯਕੀਨੀ ਆ ਜੀ।